ਸਾਧ ਸੰਗਤ ਜੀਓ, ਸਤਾਰਾਂ ਅਗਸਤ ਨੂੰ ਜਿਸਨੇ ਇਸ ਚਮਤਕਾਰੀ ਸ਼ਬਦ ਦਾ ਜਾਪ ਕਰ ਲਿਆ, ਸੰਤਾਂ ਦੇ ਕਹੇ ਅਨੁਸਾਰ ਉਸ ਨੂੰ ਬੇਅੰਤ ਮਾਇਆ ਮਿਲੇਗੀ ਔਰ ਖੁਸ਼ੀਆਂ ਦੇ ਢੇਰ ਪ੍ਰਾਪਤ ਹੋਣਗੇ। ਸਾਧ ਸੰਗਤ, Mera SatGuru Nanak ਚੈਨਲ ਸਬਸਕ੍ਰਾਈਬ ਕਰ ਲਿਓ, ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ, ਲਾਈਕ ਤੇ ਕਮੈਂਟ ਵੀ ਕਰਿਓ। ਸਾਧ ਸੰਗਤ, ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰ ਰਹੇ ਹਾਂ, ਸਤਿਗੁਰੂ ਜੀ ਮਿਹਰਾਮਤ ਕਰਨ। ਸੋ ਸਭ ਤੋਂ ਪਹਿਲਾਂ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਕਿਰਪਾ ਕਰਦੇ ਨੇ। ਗੁਰਬਾਣੀ ਦੇ ਵਿੱਚ ਅਨੇਕਾਂ ਉਦਾਹਰਨਾਂ ਸਾਨੂੰ ਮੇਰੇ ਪਾਤਸ਼ਾਹ ਨੇ ਦਿੱਤੀਆਂ ਨੇ, ਅਨੇਕਾਂ ਉਦਾਹਰਨਾਂ ਮੇਰੇ ਸਤਿਗੁਰ ਸੱਚੇ ਪਾਤਸ਼ਾਹ ਜੀ ਸਾਨੂੰ ਸਿਖਾਉਂਦੇ ਨੇ। ਪਾਤਸ਼ਾਹ ਕਹਿੰਦੇ ਨੇ, ਦੱਦਾ ਦਾਤਾ ਏਕ ਹੈ ਸਭ ਕੋ ਦੇਵਨ ਹਾਰ, ਦੇਂਦੇ ਤੋਟ ਨਾ ਆਵਈ ਅਗਣਤ ਭਰੇ ਭੰਡਾਰ। ਮੇਰੇ ਸਤਿਗੁਰੂ ਕਹਿੰਦੇ ਨੇ, ਅਨੇਕਾਂ ਭੰਡਾਰ ਉਸ ਸਤਿਗੁਰੂ ਦੇ ਭਰੇ ਪਏ ਨੇ, ਤੂੰ ਸੱਜਣਾ ਕਿਸੇ ਗੱਲੋਂ ਚਿੰਤਾ ਨਾ ਕਰ, ਤੂੰ ਕਿਸੇ ਗੱਲੋਂ ਫਿਕਰ ਨਾ ਕਰ। ਜੇ ਤੂੰ ਫਿਕਰ ਕਰੇਗਾ ਤੇ ਯਾਦ ਰੱਖ, ਤੈਨੂੰ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਮੁਆਫ ਨਹੀਂ ਜੇ ਕਰਨਾ। ਕਹਿੰਦੇ ਫਿਕਰ ਨਾ ਕਰ, ਉਹ ਤੇ ਭਰੋਸਾ ਰੱਖ, ਉਹਦੇ ਤੇ ਸ਼ੱਕ ਨਾ ਕਰ ਵੀ ਮੈਨੂੰ ਦਏਗਾ ਪਤਾ ਨਹੀਂ ਨਾ ਦਏਗਾ। ਕਹਿੰਦੇ ਉਹਦੇ ਤੇ ਭਰੋਸਾ ਰੱਖ ਤੇ ਮੇਰੇ ਸਤਿਗੁਰੂ ਤੇਰੇ ਤੇ ਕਿਰਪਾ ਕਰਨਗੇ, ਮੇਰੇ ਪਾਤਸ਼ਾਹ ਜੀ ਤੇਰੇ ਤੇ ਕਿਰਪਾ ਕਰਨਗੇ। ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨੇ ਤੇਰੇ ਤੇ ਕਿਰਪਾ ਕਰ ਦੇਣੀ ਹੈ। ਕਹਿੰਦੇ ਐਸੀ ਕਿਰਪਾ ਮੇਰੇ ਪਾਤਸ਼ਾਹ ਦੀ ਤੇਰੇ ਤੇ ਹੋਏਗੀ, ਮੇਰੇ ਸਤਿਗੁਰੂ ਦੀ ਐਸੀ ਕਿਰਪਾ ਤੇਰੇ ਤੇ ਵਰਤੇਗੀ। ਕਹਿੰਦੇ ਸੱਜਣਾ ਯਾਦ ਰੱਖੀ, ਮੇਰੇ ਸਤਿਗੁਰੂ ਤੇਰੀਆਂ ਝੋਲੀਆਂ ਬਰਕਤਾਂ ਨਾਲ ਭਰ ਦੇਣਗੇ, ਰਹਿਮਤਾਂ ਨਾਲ ਭਰ ਦੇਣਗੇ। ਗੁਰਮੁਖ ਪਿਆਰਿਓ, ਸਤਾਰਾਂ ਤਰੀਕ ਜਾਣੀ ਕਿ ਹੁਣ ਸਤਾਰਾਂ ਅਗਸਤ ਦਾ ਐਤਵਾਰ ਆ ਰਿਹਾ ਹੈ ਤੇ ਉਹ ਸਾਡੇ ਕੋਲੇ ਤਕਰੀਬਨ ਜਿਹੜਾ ਦਿਨ ਹੁੰਦਾ ਹੈ ਉਹ ਛੁੱਟੀ ਵਾਲਾ ਦਿਨ ਹੁੰਦਾ ਹੈ ਐਤਵਾਰ। ਜਿਵੇਂ ਕਈ ਅਦਾਰਿਆਂ ਨੂੰ ਛੁੱਟੀ ਹੁੰਦੀ ਹੈ, ਕਈ ਹੋਰ ਵੀਰ ਭੈਣਾਂ ਨੂੰ ਕਿਵੇਂ ਕੰਮ ਤੋਂ ਜਾਂ ਐਤਵਾਰ ਕਰਕੇ ਜਾਂ ਖਾਸ ਕਰਕੇ ਹੀ ਐਤਵਾਰ ਕਰਕੇ ਹੀ ਛੁੱਟੀ ਕਰ ਲੈਂਦੇ ਨੇ, ਨਹੀਂ ਉਹਨਾਂ ਨੂੰ ਬਾਕੀ ਦਿਨਾਂ ਛੁੱਟੀ ਹੁੰਦੀ ਹੈ। ਸਰਕਾਰੀ ਦਾ ਮੰਨਿਆ ਤੁਹਾਨੂੰ ਪਤਾ ਹੀ ਹੈ ਵੀ ਜਿਵੇਂ ਛੁੱਟੀ ਹੁੰਦੀ ਹੈ ਐਤਵਾਰ ਦੀ। ਸੋ ਮਹਾਂਪੁਰਖ ਕਹਿੰਦੇ ਸੀ ਜਦੋਂ ਤੇਰਾ ਸਮਾਂ ਲੱਗੇ, ਮੰਨ ਲਓ ਐਤਵਾਰ ਸਾਡੇ ਕੋਲੇ ਸਮਾਂ ਹੁੰਦਾ ਹੈ, ਵਿਹਲੇ ਹੁੰਦੇ ਹਾਂ ਅਸੀਂ, ਤੇ ਐਤਵਾਰ ਨਾ ਅਸੀਂ ਜਾਪ ਕਰਿਆ ਕਰੀਏ ਸਤਿਗੁਰੂ ਦੀ ਪਾਵਨ ਬਾਣੀ ਦਾ, ਸੁਖਮਨੀ ਸਾਹਿਬ ਦਾ ਇੱਕ ਪਾਠ ਕਰਿਆ ਕਰੋ, ਜਾਂ ਫਿਰ ਇੱਕ ਅਸ਼ਟਪਦੀ ਸੁਖਮਨੀ ਸਾਹਿਬ ਦੀ, ਇੱਕ ਅਸ਼ਟਪਦੀ ਰੋਜ਼ ਪੜ੍ਹੋ, ਇੱਕ ਅਸ਼ਟਪਦੀ ਦਾ ਰੋਜ਼ ਜਾਪ ਕਰੋ ਤੇ ਮੇਰੇ ਸਤਿਗੁਰੂ ਦੀ ਕਿਰਪਾ ਵਰਤ ਜਾਏਗੀ, ਮੇਰੇ ਪਾਤਸ਼ਾਹ ਦੀ ਮਿਹਰਾਮਤ ਵਰਤ ਜਾਏਗੀ। ਇੱਕ ਅਸ਼ਟਪਦੀ ਦਾ ਰੋਜ਼ ਜਾਪ ਕਰੋ, ਇੱਕ ਅਸ਼ਟਪਦੀ ਨੂੰ ਰੋਜ਼ ਜਪਦੇ ਜਾਓ ਤੇ ਮੇਰੇ ਸਤਿਗੁਰੂ ਜੀ ਤੁਹਾਡੇ ਤੇ ਕਿਰਪਾ ਕਰ ਦੇਣਗੇ। ਇੱਕ ਅਸ਼ਟਪਦੀ ਨੂੰ ਪੜ੍ਹੋ, ਉਹਦੇ ਅਰਥ ਕਰੋ ਤੇ ਉਹਨੂੰ ਵਿਚਾਰਨ ਦਾ ਯਤਨ ਕਰੋ, ਕੋਸ਼ਿਸ਼ ਕਰੋ। ਮੇਰੇ ਸਤਿਗੁਰੂ ਜੀ ਕਿਰਪਾ ਕਰਨਗੇ, ਮੇਰੇ ਪਾਤਸ਼ਾਹ ਜੀ ਮਿਹਰ ਕਰਨਗੇ। ਹੁਣ ਇੱਥੇ ਇੱਕ ਬੇਨਤੀ ਹੋਰ ਕਰ ਦੇਵਾਂ। ਮੇਰੇ ਸਤਿਗੁਰੂ ਕਹਿੰਦੇ ਕਹਿੰਦੇ ਸਿੱਖਾ ਇਹ ਗੱਲ ਯਾਦ ਰੱਖੀ, ਸਤਿਗੁਰੂ ਕਹਿੰਦੇ ਇਹ ਗੱਲ ਨੂੰ ਜਿਹੜਾ ਹੈ ਧਿਆਨ ਵਿੱਚ ਰੱਖੀ। ਤੇ ਮੇਰੇ ਪਾਤਸ਼ਾਹ ਕਹਿੰਦੇ ਜੇ ਤੂੰ ਕਰਨਾ ਚਾਹੁੰਦਾ ਗੁਰੂ ਤੋਂ ਸਭ ਕੁਝ ਹਾਸਲ ਤੇ ਭਲਿਆ, ਕਹਿੰਦੇ ਫਿਰ ਸਤਿਗੁਰੂ ਦੀ ਪਾਵਨ ਬਾਣੀ ਦਾ ਜਾਪ ਨਾ ਭੁੱਲੀ। ਸਤਿਗੁਰੂ ਦੀ ਪਾਵਨ ਬਾਣੀ ਦਾ ਜਾਪ ਹਮੇਸ਼ਾ ਕਰਦਾ ਰਹੀਂ। ਆਪਾਂ Gurbani ਦੇ ਵਿੱਚੋਂ ਅਨੇਕਾਂ ਉਦਾਹਰਨਾਂ ਪੜ੍ਹਦੇ ਹਾਂ। ਮੈਂ ਕੁਝ ਕੁ ਬੇਨਤੀਆਂ ਜਿਹੜੀਆਂ ਨੇ ਆਪ ਜੀ ਦੇ ਸਨਮੁਖ ਰੱਖਣੀਆਂ ਨੇ। ਸਾਧ ਸੰਗਤ, ਆਪਾਂ ਪੜ੍ਹਦੇ ਹੋਇਆ ਨਾ Gurbani ਦੇ ਵਿੱਚੋਂ ਮੇਰੇ ਸਤਿਗੁਰੂ ਜੀ ਨੇ ਬੜੀ ਵੱਡੀ ਕਿਰਪਾ ਕੀਤੀ ਹੈ। ਮੇਰੇ ਸਤਿਗੁਰੂ ਕਹਿੰਦੇ ਨੇ, ਹਾਥ ਦੇ ਰਾਖੇ ਕਰ ਆਪਣੇ ਸਦਾ ਸਦਾ ਰੰਗ ਮਾਨ। ਉਹ ਸਗੋਂ ਸਾਨੂੰ ਗੁਰੂ ਮਿਲਾ ਕੇ ਸਾਨੂੰ ਆਪਣੇ ਬਣਾ ਲੈਂਦਾ ਹੈ ਤੇ ਆਪਣੇ ਹੱਥ ਦੇ ਕੇ ਸਾਨੂੰ ਵਿਕਾਰਾਂ ਤੋਂ ਬਚਾ ਲੈਂਦਾ ਹੈ। ਜਿਸ ਵਿੱਚ ਵੱਡ ਭਾਗੀ ਗੁਰੂ ਉਹਨੂੰ ਮਿਲ ਪੈਂਦਾ ਹੈ ਤੇ ਉਹ ਸਦਾ ਹੀ ਆਤਮਿਕ ਆਨੰਦ ਮਾਣਦਾ ਹੈ। ਕੌਣ ਮਾਣਦਾ ਹੈ ਆਤਮਿਕ ਆਨੰਦ? ਜਿਹੜਾ ਸਤਿਗੁਰੂ ਦਾ ਹੋ ਜਾਂਦਾ ਹੈ, ਜਿਹੜਾ ਪਾਤਸ਼ਾਹ ਦਾ ਹੋ ਜਾਂਦਾ ਹੈ, ਜਿਹੜਾ ਧੰਨ ਗੁਰੂ ਗ੍ਰੰਥ ਸਾਹਿਬ ਜੀ ਦਾ ਹੋ ਜਾਂਦਾ ਹੈ। ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਉਹਦੇ ਤੇ ਕਿਰਪਾ ਕਰਦੇ ਨੇ, ਪਾਤਸ਼ਾਹ ਜੀ ਉਹਦੇ ਤੇ ਕਿਰਪਾ ਕਰਦੇ ਨੇ। ਕਿਹਦੇ ਤੇ ਕਿਰਪਾ ਕਰਦੇ ਨੇ? ਜਿਹੜਾ ਗੁਰੂ ਦਾ ਨਾਮ ਧਿਆਉਂਦਾ ਹੈ, ਜਿਹੜਾ ਸਤਿਗੁਰੂ ਦਾ ਨਾਮ ਲੈਂਦਾ ਹੈ। ਤੇ ਮੇਰੇ ਪਾਤਸ਼ਾਹ ਜੀ ਨੇ ਫਿਰ ਕਿਰਪਾ ਕਰ ਦਿੱਤੀ। ਕਹਿੰਦੇ ਭਾਈ ਜੀਉ ਪਿੰਡ ਜਿਨ ਸਾਜਿਆ ਦਿੱਤਾ ਪਹਿਨਣ ਖਾਣ, ਆਪਣੇ ਦਾਸ ਕੀ ਆਪ ਪੈਜ ਰਾਖੀ ਨਾਨਕ ਸਦ ਕੁਰਬਾਨ। ਤੂੰ ਮੰਗ ਕੀ ਮੰਗਦਾ ਗੁਰੂ ਤੋਂ? ਤੈਨੂੰ ਹਰ ਇੱਕ ਵਸਤੂ, ਹਰ ਇੱਕ ਚੀਜ਼ ਸਤਿਗੁਰੂ ਦੇ ਦਰ ਤੋਂ ਮਿਲੇਗੀ। ਹਰ ਇੱਕ ਵਸਤੂ ਤੈਨੂੰ ਸਤਿਗੁਰੂ ਦੇ ਦਰ ਤੋਂ ਮਿਲੇਗੀ, ਹਰ ਇੱਕ ਚੀਜ਼ ਤੈਨੂੰ ਸਤਿਗੁਰੂ ਦੇ ਘਰੋਂ ਪ੍ਰਾਪਤ ਹੋਏਗੀ। ਤੂੰ ਮੰਗ ਤੇ ਸਹੀ, ਤੈਨੂੰ ਕੀ ਚਾਹੀਦਾ ਮੇਰੇ ਸਤਿਗੁਰੂ ਦੇ ਦਰ ਤੋਂ, ਤੈਨੂੰ ਕੀ ਚਾਹੀਦਾ ਹੈ ਮੇਰੇ ਸਤਿਗੁਰੂ ਤੋਂ, ਕੀ ਤੈਨੂੰ ਚਾਹੀਦਾ ਹੈ, ਕੀ ਤੇਰੀ ਮੰਗ ਹੈ, ਤੈਨੂੰ ਸਤਿਗੁਰੂ ਜੀ ਹਰ ਇੱਕ ਚੀਜ਼ ਦੇਵਣਗੇ, ਹਰ ਇੱਕ ਵਸਤੂ ਦੇਵਣਗੇ। ਮੇਰੇ ਸਤਿਗੁਰੂ ਜੀ ਹਰ ਇੱਕ ਵਸਤੂ ਤੈਨੂੰ ਸਪੁਰਦ ਕਰ ਦੇਣਗੇ। ਆਪਾਂ ਕੁਛ ਵੀ ਮੰਗੀਏ ਸਤਿਗੁਰ ਤੋਂ, ਸਾਡੀ ਮੰਗ ਜਿਹੜੀ ਹੈ ਉਹ ਕੀ ਹੁੰਦੀ ਹੈ? ਸਾਡੇ ਕੋਲੇ ਧਨ ਹੋਵੇ, ਪੈਸਾ ਹੋਵੇ ਪਿਆਰਿਓ, ਸਾਡੇ ਕੋਲੇ ਬੇਅੰਤ ਮਾਇਆ ਹੋਵੇ, ਖੁਸ਼ੀਆਂ ਹੋਣ। ਖੁਸ਼ੀਆਂ ਆਪਣਿਆਂ ਨਾਲ ਹੁੰਦੀਆਂ ਨੇ, ਵਿਗੜੇ ਰਿਸ਼ਤੇ ਵੀ ਸਤਿਗੁਰੂ ਜੀ ਸਵਾਰ ਦਿੰਦੇ ਨੇ। ਤੇ ਗੁਰਮੁਖ ਪਿਆਰਿਓ ਯਾਦ ਰੱਖਿਓ, ਜਿੱਥੇ ਸਤਿਗੁਰੂ ਕਿਰਪਾ ਕਰਦੇ ਨੇ, ਜਿੱਥੇ ਪਾਤਸ਼ਾਹ ਜੀ ਮਿਹਰਾਮਤਾਂ ਕਰਦੇ ਨੇ, ਜਿੱਥੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਕਿਰਪਾ ਕਰਦੇ ਨੇ, ਤੇ ਮੇਰੇ ਸਤਿਗੁਰੂ ਜੀ ਕਿਰਪਾ ਕਰਕੇ ਸਭ ਨੂੰ ਨਿਵਾਜ ਦਿੰਦੇ ਨੇ। ਇਹ ਹੈ ਗੁਰੂ ਦੀ ਕਿਰਪਾ, ਇਹ ਹੈ ਪਾਤਸ਼ਾਹ ਦੀ ਕਿਰਪਾ। ਗੁਰਮੁਖ ਪਿਆਰਿਓ, ਸਤਿਗੁਰੂ ਨੇ ਅਪਾਰ ਕਿਰਪਾ ਕੀਤੀ ਹੈ। ਮੇਰੇ ਪਾਤਸ਼ਾਹ ਜੀ ਉਹਦੇ ਤੇ ਅਪਾਰ ਕਿਰਪਾ ਕਰਦੇ ਨੇ ਜਿਹੜਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਨੂੰ ਪੜ੍ਹਦਾ ਹੈ, ਜਿਹੜਾ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ ਨੂੰ ਵਿਚਾਰਦਾ ਤੇ ਮੇਰੇ ਸਤਿਗੁਰੂ ਜੀ ਉਹਦੇ ਤੇ ਕਿਰਪਾ ਕਰ ਦਿੰਦੇ ਨੇ, ਉਹਦੇ ਤੇ ਮਿਹਰਾਮਤ ਕਰ ਦਿੰਦੇ ਨੇ। ਤੇ ਇੱਕ ਇੱਕ ਚੀਜ਼ ਹੋਰ ਥੋੜ੍ਹਾ ਜਿਹਾ ਸਮਝਣ ਦਾ ਯਤਨ ਕਰਿਓ ਗੁਰਮੁਖ ਪਿਆਰਿਓ।
ਮੇਰੇ ਸਤਿਗੁਰੂ ਜੀ ਕਿਰਪਾ ਕਰਦੇ ਨੇ। ਜਿਹੜਾ ਉਹ ਸਤਿਗੁਰੂ ਤੇ ਭਰੋਸਾ ਧਰਦਾ ਹੈ, ਕਹਿੰਦੇ ਸਤਿਗੁਰੂ ਤੋਂ ਸਭ ਕੁਝ ਪ੍ਰਾਪਤ ਕਰ ਲੈਂਦਾ। ਪਾਤਸ਼ਾਹ ਕਹਿੰਦੇ ਜੋ ਵਰ ਚਾਹੋ ਸੋ ਤੁਮ ਤੇ ਪਾਊ। ਸਤਿਗੁਰੂ ਕਹਿੰਦੇ ਜਿਹੜਾ ਵਰ ਚਾਹੀਦਾ ਉਸ ਅਕਾਲ ਪੁਰਖ ਤੋਂ ਮੰਗ, ਤੈਨੂੰ ਮਿਲੇਗਾ। ਗੁਰਬਾਣੀ ਕੀ ਹੈ? ਬਾਣੀ ਗੁਰੂ ਗੁਰੂ ਹੈ, ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ। ਸਤਿਗੁਰੂ ਕਹਿੰਦੇ ਇਸ ਗੁਰਬਾਣੀ ਦੇ ਵਿੱਚ ਸਾਰੇ ਹੀ ਨੇ, ਤੂੰ ਕਿਹਨੂੰ ਧਿਆਉਣਾ, ਕਿਹਨੂੰ ਮੰਨਣਾ, ਕਹਿੰਦੇ ਯਾਦ ਰੱਖ ਤੈਨੂੰ ਸਾਰਾ ਕੁਝ ਸ਼ਬਦ ਦੇ ਵਿੱਚੋਂ ਪ੍ਰਾਪਤ ਹੋਏਗਾ। ਸਤਾਰਾਂ ਅਗਸਤ ਆਉਣ ਵਾਲੀ ਹੈ, ਇਹ ਐਤਵਾਰ ਦਾ ਦਿਨ ਹੈ ਤੇ ਕੋਸ਼ਿਸ਼ ਕਰਿਓ ਵੀ ਸਤਿਗੁਰੂ ਦੇ ਨਾਲ ਸਾਂਝ ਪਾਉਣ ਦੀ ਕੋਸ਼ਿਸ਼ ਕਰਿਓ, ਸਤਿਗੁਰੂ ਦੇ ਨਾਲ ਜੁੜਨ ਦੀ ਕੋਸ਼ਿਸ਼ ਕਰਿਓ, ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਆਪਣਾ ਸਨੇਹ ਬਣਾਉਣ ਦੀ ਕੋਸ਼ਿਸ਼ ਕਰਿਓ ਵੀ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਨਾਲ ਸਾਡਾ ਪ੍ਰੇਮ ਬਣ ਸਕੇ, ਮੇਰੇ ਪਾਤਸ਼ਾਹ ਜੀ ਦੇ ਨਾਲ ਸਾਡਾ ਪ੍ਰੇਮ ਬਣ ਸਕੇ, ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਸਾਡਾ ਪਿਆਰ ਬਣ ਸਕੇ। ਜੇ ਸਤਿਗੁਰੂ ਸੱਚੇ ਪਾਤਸ਼ਾਹ ਦੇ ਨਾਲ ਸਾਡਾ ਪਿਆਰ ਬਣ ਜਾਂਦਾ ਹੈ, ਜੇ ਸਤਿਗੁਰੂ ਦੇ ਨਾਲ ਸਾਡਾ ਜਿਹੜਾ ਪਿਆਰ ਹੈ ਉਹ ਬਣ ਜਾਂਦਾ ਹੈ ਤੇ ਮੇਰੇ ਸਤਿਗੁਰੂ ਜੀ ਕਿਰਪਾ ਕਰ ਦਿੰਦੇ ਨੇ। ਗੁਰਮੁਖ ਪਿਆਰਿਓ, ਸਤਿਗੁਰੂ ਨੇ ਅਪਾਰ ਕਿਰਪਾ ਕਰ ਦੇਣੀ ਹੈ। ਸਾਡੇ ਕੋਲੇ ਭਾਵਨਾ ਜਿਹੜੀ ਹੈ ਗੁਰੂ ਦੀ ਉਹ ਹੋਵੇ, ਸਾਡੇ ਕੋਲੇ ਜਿਹੜੀ ਭਾਵਨਾ ਹੈ ਸਤਿਗੁਰੂ ਦੀ ਉਹ ਹੋਵੇ ਤੇ ਮੇਰੇ ਪਾਤਸ਼ਾਹ ਜੀ ਸਾਡੇ ਤੇ ਫਿਰ ਕਿਰਪਾ ਕਰਨਗੇ, ਮੇਰੇ ਸਤਿਗੁਰੂ ਜੀ ਸਾਡੇ ਤੇ ਤਾਂ ਕਿਰਪਾ ਕਰਨਗੇ। ਗੁਰਮੁਖ ਪਿਆਰਿਓ, ਮੈਂ ਤੇ ਕਈ ਵਾਰੀ ਬੇਨਤੀਆਂ ਸਾਂਝੀਆਂ ਕੀਤੀਆਂ ਨੇ, ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਜਿਹੜੀ ਕਿਰਪਾ ਹੈ ਨਾ, ਸਤਿਗੁਰੂ ਜੀ ਦੀ ਜਿਹੜੀ ਅਪਾਰ ਕਿਰਪਾ ਹੈ ਨਾ, ਤੇ ਉਹ ਤਾਂ ਵਰਤਦੀ ਹੈ ਜੇਕਰ ਆਪਾਂ ਸਤਿਗੁਰੂ ਦੀ ਪਾਵਨ ਬਾਣੀ ਨੂੰ ਪੜ੍ਹਨੇ ਹਾਂ। ਜੇਕਰ ਸਤਿਗੁਰ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਨੂੰ ਆਪਾਂ ਵਿਚਾਰਦੇ ਹਾਂ ਤੇ ਸਤਿਗੁਰੂ ਦੀ ਪਾਵਨ ਬਾਣੀ ਨੂੰ ਵਿਚਾਰੇ ਤੋਂ ਬਗੈਰ, ਸਤਿਗੁਰ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਨੂੰ ਪੜ੍ਹੇ ਤੋਂ ਬਗੈਰ ਸਾਡੇ ਕੋਲੇ ਕੋਈ ਹੋਰ ਚਾਰਾ ਨਹੀਂ ਹੈ। ਸਤਿਗੁਰੂ ਜੀ ਕਿਰਪਾ ਕਰਦੇ ਨੇ, ਮੇਰੇ ਪਾਤਸ਼ਾਹ ਜੀ ਮਿਹਰਾਮਤ ਕਰਦੇ ਨੇ, ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਕਿਰਪਾ ਕਰਦੇ ਨੇ। ਸਤਿਗੁਰ ਕਹਿੰਦੇ ਬਾਣੀ ਗੁਰੂ ਗੁਰੂ ਹੈ, ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ। ਜੇਕਰ ਤੂੰ ਗੁਰਬਾਣੀ ਨੂੰ ਪੜ੍ਹਦਾ ਤੂੰ ਵੱਡੇ ਭਾਗਾਂ ਵਾਲਾ ਹੈ। ਜਾਪ ਕਰਿਓ, ਚਾਹੇ ਥੋੜ੍ਹਾ ਕਰੋ, ਥੋੜ੍ਹੇ ਨੂੰ ਸਮਝੋ ਵੀ ਤੇ ਆਪਣੇ ਜੀਵਨ ਦੇ ਵਿੱਚ ਲਾਗੂ ਕਰੋ। ਇਸ ਤੋਂ ਵੱਡੀ ਕੋਈ ਕਿਰਪਾ ਹੋਰ ਨਹੀਂ ਹੋ ਸਕਦੀ। ਗੁਰਮੁਖੋ, ਆਪਾਂ ਵੀ ਕਰੀਏ, ਆਪਣੇ ਬੱਚਿਆਂ ਨੂੰ ਕਰਵਾਈਏ ਤੇ ਕਦੇ ਇਕੱਲੇ ਨਾ ਆਪਣੇ ਆਪ ਨੂੰ ਸਮਝੋ, ਸਮਝੋ ਵੀ ਮੇਰਾ ਸਤਿਗੁਰੂ ਮੇਰੇ ਨਾਲ ਹੈ। ਜੇ ਆਪਾਂ ਗੁਰੂ ਨੂੰ ਚੇਤੇ ਰੱਖਾਂਗੇ ਤੇ ਕਦੋਂ ਸਵਾ ਲੱਖ ਹੋ ਜਾਵਾਂਗੇ ਪਤਾ ਨਹੀਂ ਲੱਗੇਗਾ। ਲੋ ਫੀਲ ਨਾ ਕਰੋ ਜ਼ਿੰਦਗੀ 'ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।